ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਧਿਆਨ ਦੇ ਨਾਲ ਮੇਰੀ ਗੱਲ ਸੁਣ ਲਿਓ। ਮੈਂ ਤੁਹਾਡੇ ਨਾਲ ਚੈਲੰਜ ਕਰਦਾ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸੂਟ ਮੈਂ ਤੁਹਾਨੂੰ ਦਿਖਾਉਣੇ ਆ, ਜੋ ਰੇਟ ਤੁਹਾਨੂੰ ਦੱਸਣਾ, ਮੈਂ ਕਿਹਾ ਜੇ ਸੂਟ ਨਾ ਪਸੰਦ ਆਏ, ਜੇ ਰੇਟ ਘੱਟ ਨਾ ਲੱਗਾ, ਜੋ ਕਿਹਾ ਉਹ ਦਿੱਤਾ, ਮੈਂ ਠੋਕ ਕੇ ਚੈਲੰਜ ਕਰਦਾ। ਬਾਜ਼ਾਰ 'ਚ 15 1500, 16 1600, 18 1800 ਤੋਂ ਘੱਟ ਨਹੀਂ ਕੋਈ ਦਿੰਦਾ। ਬਾਘੇ ਪੁਰਾਣੇ MATU SHREE DASTAR ਤੇ ਆ ਜਾਓ, ਲੈ ਜਾਓ 5 500, 5 500, 5 500।
ਪਿਓਰ ਮਸਲੀਨ ਦਾ ਸੂਟ ਆ ਚੱਕੋ ਜੀ, ਵਰਕ ਕਿੰਨਾ ਸ਼ਾਨਦਾਰ ਵਾਈਟ ਹੋਇਆ ਵਿਆ, ਦੁਪੱਟਾ ਨਾਲ ਡਿਜੀਟਲ ਲਾ ਕੇ 650 ਰੁਪਏ ਦਾ ਚੱਕੋ ਜੀ।
ਆਹ ਦੇਖੋ ਰੰਗ ਕਾਲਾ, ਜਿਹੜਾ ਪਾ ਲਵੇ ਉਹਨੂੰ ਨਹੀਂ ਲੱਗਦਾ ਪਾਲਾ, ਜਿਹੜਾ ਪਾਉਂਦਾ ਰੰਗ ਬਲੈਕ ਜਾਂਦਾ ਬਹੁਤ ਛੇਤੀ ਬਲੈਕ। 2000 ਰੁਪਏ ਦਾ ਸੂਟ ਆ ਭਾਈ ਸਾਹਿਬ, 2000 ਰੁਪਏ ਦਾ ਬਾਜ਼ਾਰ 'ਚ। ਸਾਡੇ ਕੋਲ ਲੈ ਜਾਓ 1500 ਦੇ ਦੋ, 2200, 2300, 2400, ਪਰ ਸਾਡਾ ਰੇਟ ਸਿਰਫ 850 ਰੁਪਏ ਦਾ ਸੂਟ। ਫੋਟੋ ਵਾਲਾ ਬੁਟੀਕ ਵਾਲਾ ਪੀਸ ਕੋਈ 2200 2500 ਨਹੀਂ, ਚੱਕ ਲਓ 1000 ਰੁਪਏ 'ਚ।
850 ਰੁਪਏ ਦਾ ਸੂਟ ਭਾਜੀ, 850 ਦਾ
ਉਹ ਲੈ ਆ ਵੀ 850 ਦੇ ਵਿੱਚ, 850 ਦੇ ਵਿੱਚ ਕੰਪਲੀਟ ਸੂਟ ਦੇ ਰਹੇ ਆ। ਆਹ ਰੇਟ ਦੇਖੋ ਲਿਖਿਆ ਹੋਇਆ ਆ ਹੈਗਾ 1000 ਰੁਪਏ ਦਾ। ਹਰ ਇੱਕ ਦਾ ਰੇਟ ਉੱਪਰ ਲਿਖਿਆ, ਇੱਥੇ ਝੂਠ ਨਹੀਂ ਬੋਲਿਆ ਜਾਂਦਾ, ਇੱਥੇ ਠੱਗੀ ਨਹੀਂ ਕੀਤੀ ਜਾਂਦੀ, ਕਸਟਮਰ ਨੂੰ ਖਰਾਬ ਨਹੀਂ ਕੀਤਾ ਜਾਂਦਾ।
ਆ ਗਈ। ਚਾਹੇ ਪਾਰਟੀ ਵੇਅਰ ਪਾਉਣਾ, ਰਾਇਲ ਕਲਾਸ ਸੂਟ ਆ ਗਈ ਜੀ, ਮਾਰਕੀਟ 'ਚ 3000 ਦਾ, ਇੱਥੇ 1500 ਦਾ।
ਭੂਆ, ਮਾਸੀਆਂ, ਤਾਈਆਂ, ਚਾਚੀਆਂ ਲਈ ਬ੍ਰਾਂਡਡ ਸੂਟ ਸਾਡੇ ਕੋਲ ਆ ਗਏ ਆ। ਆ ਵੀ ਤੁਹਾਡਾ ਬਹੁਤ ਵੱਡਾ ਫਾਇਦਾ, ਸੁਨਹਿਰੀ ਫਾਇਦਾ ਜੀ, ਸੁਨਹਿਰੀ ਫਾਇਦਾ, ਲੱਖਾਂ ਰੁਪਏ ਬਚ ਰਹੇ।
ਇਹ ਮਾਰਕੀਟ 'ਚ 8-8000 ਦੀਆਂ ਮਿਲਦੀ ਆ, ਰਾਇਲ ਕਲਾਸ ਸੂਟ ਆ, ਇਹ ਵੀ ਅੱਧ ਰੇਟ 'ਚ ਦੇ ਦੇਣੇ ਆ ਜੀ। ਆਹ ਚੱਕੋ ਡਿਜ਼ਾਈਨ ਨਵੇਂ ਤੋਂ ਨਵਾਂ।
ਇਹ ਮੈਂ ਤੁਹਾਨੂੰ ਚੈਲੰਜ ਕਰਦਾ, ਜੇ ਤੁਸੀਂ ਇਹ ਚੀਜ਼ ਮੋਹਾਲੀ ਚਲ ਜਾਓ, ਚੰਡੀਗੜ੍ਹ ਚਲ ਜਾਓ, ਇਹ ਪੀਸ 8-8 ਹਜ਼ਾਰ, 9-9 ਹਜ਼ਾਰ ਰੁਪਏ ਦੇ ਦਿੰਦੇ ਆ, ਪਰ ਜੋ ਰੇਟ ਅਸੀਂ ਦੇ ਦੇਣਾ ਕਿਸੇ ਤੋਂ ਨਹੀਂ ਦੇ ਹੋਣਾ।
ਆ ਤੁਸੀਂ ਕਿਸੇ ਪਾਰਟੀ ਤੇ ਜਾਣਾ, ਨਾਈਟ ਫੰਕਸ਼ਨ ਜਾਣਾ, ਪਾ ਕੇ ਜਾਓ ਸੂਟ, ਲੋਕੀ ਕਹਿਣਗੇ।
ਸੂਟ ਦਾ ਸੋਹਣਾ ਦੇਖੋ ਸਾਰਾ, ਇਹਦਾ ਦੁਪੱਟਾ ਚੈੱਕ ਕਰ ਲਓ, ਦੁਪੱਟੇ ਤੇ ਹੋਇਆ ਕੰਮ ਚੈੱਕ ਕਰੋ ਜੀ। ਇਹੋ ਜਿਹੀਆਂ ਚੀਜ਼ਾਂ ਆਮ ਨਹੀਂ ਮਿਲਦੀਆਂ ਜੋ
ਰੈੱਡ ਕਲਰ ਦਾ ਪੀਸ ਹੈ, ਇਹ ਵੀ 1000 ਰੁਪਏ ਦਾ ਆ, 850 ਰੁਪਏ ਦਾ ਆ, 1275 ਦਾ ਆ, ਵੀ 850 ਦਾ, ਇਹ ਵੀ 850, ਇਹ ਵੀ 850। ਇਹ ਕੋਈ 1200 ਨਹੀਂ, ਕੋਈ 1500 ਨਹੀਂ, 500 ਰੁਪਏ ਦਾ ਸੂਟ ਦੇਣਾ ਜੀ ਭਾਜੀ, 500 ਰੁਪਏ ਦਾ ਕਾਟਨ ਦਾ ਸੂਟ,
ਆ। ਦੇਖੋ ਜੀ, ਬਾਜ਼ਾਰ 'ਚ 15 1500, 16 1600, 18 1800 ਤੋਂ ਘੱਟ ਨਹੀਂ ਕੋਈ ਦਿੰਦਾ। ਬਾਘੇ ਪੁਰਾਣੇ MATU SHREE DASTAR ਤੇ ਆ ਜਾਓ, ਲੈ ਜਾਓ 5 500, 5 500, 5 500।
ਪਿਓਰ ਮਸਲੀਨ ਦਾ ਸੂਟ ਆ ਚੱਕੋ ਜੀ, ਵਰਕ ਕਿੰਨਾ ਸ਼ਾਨਦਾਰ ਵਾਈਟ ਹੋਇਆ ਵਿਆ, ਦੁਪੱਟਾ ਨਾਲ ਡਿਜੀਟਲ ਲਾ ਕੇ 650 ਰੁਪਏ ਦਾ ਚੱਕੋ ਜੀ।
2000 ਰੁਪਏ ਦਾ ਸੂਟ ਆ ਭਾਈ ਸਾਹਿਬ, 2000 ਰੁਪਏ ਦਾ ਬਾਜ਼ਾਰ 'ਚ। ਸਾਡੇ ਕੋਲ ਲੈ ਜਾਓ 1500 ਦੇ ਦੋ,
ਆ ਚੱਕੋ ਡਿਜ਼ਾਈਨ, ਇਹ ਵੀ 750 ਦਾ।
ਇੱਕ 2200, 2300, 2400, ਪਰ ਸਾਡਾ ਰੇਟ ਸਿਰਫ 850 ਰੁਪਏ ਦਾ ਸੂਟ। ਫੋਟੋ ਵਾਲਾ ਬੁਟੀਕ ਵਾਲਾ ਪੀਸ ਕੋਈ 2200 2500 ਨਹੀਂ, ਚੱਕ ਲਓ 1000 ਰੁਪਏ 'ਚ।
ਵਾਈਟ ਕਲਰ ਚੈੱਕ ਕਰ ਲਓ, ਫੋਟੋ ਵਾਲਾ ਪੀਸ ਹੈ, 1500, 1700, 1800 ਦਾ ਵਿਕਦਾ, ਪਰ ਇਹ ਵੀ 750 ਰੁਪਏ ਦਾ। ਚਾਹੇ ਪਾਰਟੀ ਵੇਅਰ ਪਾਉਣਾ, ਰਾਇਲ ਕਲਾਸ ਸੂਟ ਆ ਗਈ ਜੀ, ਮਾਰਕੀਟ 'ਚ 3000 ਦਾ, ਇੱਥੇ 1500 ਦਾ। ਇਹ ਮਾਰਕੀਟ 'ਚ 8-8000 ਦੀਆਂ ਮਿਲਦੀ ਆ, ਰਾਇਲ ਕਲਾਸ ਸੂਟ ਆ, ਇਹ ਵੀ ਅੱਧ ਰੇਟ 'ਚ ਦੇ ਦੇਣੇ ਆ ਜੀ। ਆਹ ਚੱਕੋ ਡਿਜ਼ਾਈਨ ਨਵੇਂ ਤੋਂ ਨਵਾਂ। ਆ ਚੱਕੋ ਜੀ, ਲਗਜ਼ਰੀ ਸੂਟ ਆ ਗਿਆ, ਕਿੰਨਾ ਸੋਹਣਾ ਵਰਕ ਹੋਇਆ, ਪਿਆਰਾ ਲਾਈਟ ਲਾਈਟ ਵਰਕ। ਕਹਿੰਦੇ ਗਰਮੀਆਂ ਦੇ ਵਿੱਚ ਹੈਵੀ ਸੂਟ ਤਾਂ ਪੈਣੇ ਨਹੀਂ। ਸ਼ਾਨਦਾਰ ਚੀਜ਼ਾਂ, ਚਾਹੇ ਤੁਸੀਂ ਟੀਚਰ ਹੋ, ਚਾਹੇ ਕਿਤੇ ਸਰਕਾਰੀ ਜੌਬ ਕਰਦੇ ਹੋ, ਚਾਹੇ ਪ੍ਰਾਈਵੇਟ ਕਰਦੇ ਹੋ, ਇਹ ਉਹ ਸੂਟ ਹੈ ਜਿਹੜੇ ਰਾਇਲ ਕਲਾਸ ਲੋਕ ਪਾਉਂਦੇ ਆ, ਪਰ ਰੇਟ ਜਮਾਂ ਹੀ ਘੱਟ ਹੈ ਜੀ।
ਸੂਟ ਸੋਹਣਾ ਹੈ ਨਾ, ਦੁਪੱਟਾ ਦੇਖੋ ਕਿੰਨਾ ਸੋਹਣਾ। ਮਤਲਬ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ ਇੱਥੇ 2800, 3000, 2500 ਦੇ ਵਿੱਚ।
ਗਾਜਰੀ ਕਲਰ ਦਾ ਲਾਈਟ ਜਿਹਾ ਤੇ ਗ੍ਰੇ ਕੰਟਰਾਸਟ ਤੇ ਹੈਂਡ ਵਰਕ ਨਾਲ ਹੋਇਆ ਵੀ ਤੁਸੀਂ ਕਿਤੇ ਪਾਰਟੀ ਤੇ ਜਾਣਾ, ਨਾਈਟ ਫੰਕਸ਼ਨ ਜਾਣਾ, ਪਾ ਕੇ ਜਾਓ ਸੂਟ, ਲੋਕੀ ਕਹਿਣਗੇ।
ਸੂਟ ਦਾ ਸੋਹਣਾ ਦੇਖੋ ਸਾਰਾ। ਇਹਦਾ ਦੁਪੱਟਾ ਚੈੱਕ ਕਰ ਲਓ, ਦੁਪੱਟੇ ਤੇ ਹੋਇਆ ਕੰਮ ਚੈੱਕ ਕਰੋ ਜੀ। ਇਹੋ ਜਿਹੀਆਂ ਚੀਜ਼ਾਂ ਆਮ ਨਹੀਂ ਮਿਲਦੀਆਂ।
ਨਾ ਸੂਟ 1200 1500 ਖਰੀਦਣ ਦੀ ਲੋੜ ਹੈ, 850 ਰੁਪਏ ਦਾ ਸੂਟ ਭਾਜੀ, 850 ਦਾ।
ਉਹ ਲੈ ਆ ਵੀ 850 ਦੇ ਵਿੱਚ, 850 ਦੇ ਵਿੱਚ ਇਹ ਕੰਪਲੀਟ ਸੂਟ ਦੇ ਰਹੇ ਆ। ਆਹ ਰੇਟ ਦੇਖੋ ਲਿਖਿਆ ਹੋਇਆ 850 ਦੇ ਵਿੱਚ, ਕਿਸੇ ਤੋਂ ਨਹੀਂ ਦੇ ਹੋਣਾ। ਦੇਖੋ ਡਿਜ਼ਾਈਨਰ ਚੀਜ਼ਾਂ, ਤੁਸੀਂ ਘਰ ਪਾਉਣਾ, ਤੁਸੀਂ ਬਾਹਰ ਜਾਣਾ, ਦੇਖੋ ਜਿੰਨੇ ਦੀ ਸਟਿਚਿੰਗ ਲੈ ਰਹੇ ਆ ਦੁਕਾਨਦਾਰ, ਉਨੇ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਆ ਰੈਡੀਮੇਡ। ਆ ਹੈਗਾ 1000 ਰੁਪਏ ਦਾ, ਆ ਵੀ ਲਓ ਜੀ, ਸਿਰਫ 1000 ਰੁਪਏ ਦੇ ਵਿੱਚ ਬਹੁਤ ਸੋਹਣੇ ਸੋਹਣੇ ਪੀਸ।
ਦੇਖੋ ਜੀ, ਮਾਰਕੀਟ ਦੇ ਵਿੱਚ 8-800 ਰੁਪਏ ਕੱਲੀ ਸਮਾਈ ਆ ਤੇ ਅਸੀਂ ਪੀਸ ਰੈਡੀ ਕਰਕੇ ਦੁਪੱਟੇ ਦੇ ਨਾਲ ਦੇ ਦਿੰਨੇ ਆ। ਆਹ ਚੱਕੋ, ਡਿਜ਼ਾਈਨ ਨਵੇਂ ਤੋਂ ਨਵੇਂ ਆ। ਆਹ ਚੈੱਕ ਕਰ ਲਓ ਭਾਜੀ, ਰੈੱਡ ਕਲਰ ਦਾ ਪੀਸ ਹੈ, ਇਹ ਵੀ 1000 ਰੁਪਏ ਦਾ। ਆਹ 850 ਰੁਪਏ ਦਾ, ਆਹ 1275 ਦਾ, ਆਹ ਵੀ 850 ਦਾ, ਇਹ ਵੀ 850, ਇਹ ਵੀ 850।